ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਮੈਂ ਕੋਈ ਬੁਲਾਰਾ ਨਹੀਂ ਹੈ, ਕੋਈ ਕੁਝ ਨਹੀਂ, ਕਿਉਂਕਿ ਇੱਥੇ ਤਾਂ ਇੱਕ ਸੂਰਜ ਦੀ ਨਿਆਈ ਹਨ ਜੋ ਵਿਦਵਾਨ ਬੈਠੇ ਹਨ। ਜੇ ਉਹਦੇ ਮੂਹਰੇ, ਸੂਰਜ ਦੇ ਮੂਹਰੇ ਆਪਾਂ ਦੀਵਾ ਦਿਖਾਈਏ ਤਾਂ ਗੱਲ ਨਹੀਂ ਬਣਦੀ, ਕਿਉਂਕਿ ਰਾਜੇਵਾਲ ਸਾਹਿਬ ਜਿਨ੍ਹਾਂ ਨੇ ਹੋਰ ਕਿੰਨੇ ਡਾਕਟਰ ਦਰਸ਼ਨਪਾਲ ਸਿੰਘ ਜੀ, ਹੋਰ ਮੇਰੇ ਵੀ ਕਿੰਨੇ ਕਿਹਨਾਂ ਕਿਹਦਾ ਨਾਮ ਲਈਏ, ਜਿਨ੍ਹਾਂ ਦਾ ਤਜਰਬਾ ਹੀ ਇਹੀ ਹੈ, ਜਿਨ੍ਹਾਂ ਨੇ ਜ਼ਿੰਦਗੀ 'ਚ ਸੰਘਰਸ਼ ਹੀ ਕੀਤਾ। ਕਿਹਦੇ ਲਈ? ਆਪਣੇ ਲਈ ਨਹੀਂ, ਪੰਜਾਬ ਲਈ, ਪੰਥ ਲਈ, ਕੌਮ ਲਈ ਸੰਘਰਸ਼ ਕੀਤਾ। ਸੋ ਮੇਰੀਆਂ ਦਾ ਦੋ ਤਿੰਨ ਬੇਨਤੀਆਂ ਹਨ ਕਿ ਬਾਪੂ ਜੀ ਕਹਿ ਰਹੇ ਸੀ ਕਿ ਸਾਡਾ ਗੱਡਾ ਫਸ ਗਿਆ, ਤੇ ਗੱਡਾ ਫਸਾਇਆ ਕਿਹਨੇ ਹੈ? ਆਪਣੇ ਆਗੂਆਂ ਨੇ। ਸੰਗਤ ਦਾ ਕੋਈ ਕਸੂਰ ਨਹੀਂ ਹੁੰਦਾ। ਜਦੋਂ ਵੀ ਕੋਈ ਕਸੂਰ ਹੁੰਦਾ ਤਾਂ ਆਗੂ ਹੀ ਉਹਨੂੰ ਰੋਕ ਦਿੰਦੇ ਆ। ਸੰਗਤ ਤਾਂ ਆਪਣਾ ਸਿਰ ਦੇਣ ਨੂੰ ਵੀ ਤਿਆਰ ਹੋ ਜਾਂਦੀ ਹੈ। ਤੇ ਕੱਲ ਰਾਜੇਵਾਲ ਸਾਹਿਬ ਮੈਨੂੰ ਇੱਕ ਸਵਾਲ ਦਾ ਜਵਾਬ ਪੁੱਛ ਰਹੇ ਸੀ ਕਿ ਇਹ ਮੋਰਚਾ ਕਮਜ਼ੋਰ ਕਿਉਂ ਹੋਇਆ? ਇਹਦਾ ਜਵਾਬ ਬੂਟਾ ਸਿੰਘ ਨੇ ਦਿਆ ਸਾਨੂੰ ਵੀ ਇਹ ਕਿਉਂ ਕਮਜ਼ੋਰ ਹੋਇਆ। ਪਰ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਇਹ ਮੋਰਚਾ ਜਿਹੜਾ ਕਮਜ਼ੋਰ ਹੈ, ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦਾ, ਹਰਿਆਣੇ ਦਾ, ਬਾਹਰ ਬੈਠੇ ਸਿੰਘ ਹਨ ਜਿਨ੍ਹਾਂ ਦਾ ਦਿਲ ਇੱਥੇ ਮੋਰਚੇ ਵਿੱਚ ਪਿਆ। ਭਾਵੇਂ ਉਹ ਇੱਥੇ ਆ ਸਕਦੇ ਆ, ਨਹੀਂ ਆਉਂਦੇ, ਹਾਜ਼ਰੀਆਂ ਘੱਟ ਹਨ, ਪਰ ਕਿਉਂਕਿ ਇਹ ਜੋ ਮੋਰਚਾ ਹੈ ਇਹ ਸਾਡੀ ਜ਼ਮੀਰ ਦਾ, ਸਾਡੀ ਪੱਗ ਦਾ। ਕੀ ਕਹਿੰਦੇ ਹਨ ਸਾਨੂੰ ਕਈ ਮਖੌਲ ਕਰਦੇ ਹਨ ਕਿ ਚਾਰ ਬੰਦੇ ਦਾ ਤੁਸੀਂ ਛੁਡਾ ਨਹੀਂ ਸਕਦੇ। ਬੜੀ ਲਾਹਨਤ ਵਾਲੀ, ਇਹ ਤਾਂ ਮਰਨਾ ਵੀ ਚੰਗਾ। ਜਦੋਂ ਕੋਈ ਐਡੀ ਵੱਡੀ ਉਂਗਲ ਚੁੱਕ ਦੇਵੇ ਵੀ ਤੁਸੀਂ ਸੂਰਮਿਆਂ ਦੀ ਕੌਮ ਕਹਾਉਂਦੇ ਹੋ, ਬਹਾਦਰਾਂ ਦੀ ਕੌਮ ਹੈ, ਪਰ ਚਾਰ ਬੰਦੇ ਤੁਹਾਤੋਂ ਛੁਡਾ ਨਹੀਂ ਹੁੰਦੇ। ਤੇ ਸਿੰਘ ਸਾਹਿਬ ਜੀ, ਰਾਜਾ ਸਾਹਿਬ ਜੀ, ਕਸੂਰ ਕਿਹਦਾ? ਤੇ ਸੰਗਤ ਤਾਂ ਪਿੱਛੇ ਹੈ ਨਾ। ਤੇ ਕੀ ਕੀ ਗੱਲ ਹੈ, ਕਿੱਥੇ ਕਮੀ ਰਹਿੰਦੀ ਹੈ? ਅਸੀਂ ਨਾ ਆਪਸ 'ਚ ਹੀ ਲੜਨ ਜਾਣਦੇ ਹਾਂ, ਇੱਕ ਦੂਏ ਨੂੰ ਨੀਵਾਂ ਦਿਖਾਉਣ ਵਾਸਤੇ ਹੀ ਮੋਰਚੇ ਲੱਗਦੇ ਆ। ਸਾਧ ਸੰਗਤ ਜੀ, ਮੈਨੂੰ ਖਿਮਾ ਕਰਨਾ ਕਿ ਮੈਂ ਫੇਰ ਕਹਿਣਾ ਵੀ ਜਿਹੜਾ ਇਹ ਕੌਮੀ ਇਨਸਾਫ ਮੋਰਚਾ ਹੈ ਇਹ ਕਮਜ਼ੋਰ ਨਹੀਂ ਹੈ। ਅਸੀਂ ਪੁਆਧ ਦੇ ਇਲਾਕੇ ਵਾਲੇ ਇੱਕ ਸਹੁੰ ਖਾਧੀ ਹੋਈ ਹੈ ਕਿ ਇੱਥੇ ਸਰੀਰ ਛੱਡ ਜਾਂਗੇ, ਪਰ ਜਿੰਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਅਸੀਂ ਇੱਥੋਂ ਨਹੀਂ ਜਾਂਦੇ।
ਬੋਲੇ।
ਸੋ ਮੈਂ ਫਿਰ ਜ਼ਿਆਦਾ ਕੁਝ ਬੋਲਣਾ ਨਹੀਂ, ਭਾਸ਼ਣ ਨਹੀਂ ਦੇਣਾ, ਕਿਉਂਕਿ ਜਦੋਂ ਤੁਹਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਕਿਸਾਨ ਯੂਨੀਅਨਾਂ ਤੇ ਇਹੋ ਜਿਹੇ ਮਹਾਂਪੁਰਖ ਰੱਬ ਵਰਗੇ ਸਾਡੇ ਨਾਲ ਹੋਣ ਤੇ ਫਿਰ ਵੀ ਕਈ ਪ੍ਰਚਾਰ ਕਰਦੇ ਆ ਮੋਰਚਾ ਦਾ ਖਤਮ ਹੈ ਜੀ, ਮੋਰਚਾ ਕੁਛ ਨਹੀਂ ਹੈ ਜੀ, ਮੋਰਚਾ, ਕਿਉਂਕਿ ਸਰਕਾਰਾਂ ਕਰਾਉਂਦੀਆਂ ਹਨ। ਸੋ ਆਪਾਂ ਨੂੰ ਸੋਚ ਸਮਝ ਕੇ ਇਹ ਜੋ ਕਦਮ ਪੱਟ ਰਹੇ ਨਾ ਕੌਮੀ ਇਨਸਾਫ ਮੋਰਚੇ ਲਈ, ਰਾਜੇਵਾਲ ਸਾਹਿਬ ਜੀ ਤੁਹਾਡੀ ਸਾਨੂੰ ਬਹੁਤ ਲੋੜ ਹੈ, ਕਿਉਂਕਿ ਤੁਹਾਡੇ ਨਾਲ ਬਹੁਤ ਸੰਗਤ ਹੈ, ਤੁਹਾਡਾ ਕਹਿਣਾ ਕੋਈ ਮੋੜਦਾ ਨਹੀਂ। ਮਹਾਂਪੁਰਖ ਹਨ, ਨਿਹੰਗ ਸਿੰਘ ਜਥੇਬੰਦੀਆਂ ਹਨ, ਬਹਿਰੂ ਸਾਹਿਬ ਬੈਠੇ ਹਨ, ਮੈਂ ਹੁਣ ਕਿਹਦਾ ਕਿਹਦਾ ਨਾਂ ਲਵਾਂ। ਸੋ ਜਦ ਸਾਡੇ ਨਾਲ ਕੌਮੀ ਇਨਸਾਫ ਮੋਰਚੇ ਨਾਲ ਖੜੇ ਹਨ, ਫਿਰ ਕਹਿ ਦੇਣਗੇ ਮੋਰਚਾ ਕਮਜ਼ੋਰ ਹੈ। ਪਰ ਸਾਧ ਸੰਗਤ ਜੀ, ਫਿਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਸੁਝਾਅ ਦੇ ਜਾਣਗੇ, ਫਿਰ ਕਹਿਣਗੇ ਜੀ ਸਾਡੇ ਸੁਝਾਅ ਤੇ ਅਮਲ ਨਹੀਂ ਕਰਿਆ। ਉਹ ਭਾਈ ਅਮਲ ਕਿਹਨੇ ਕਰਨਾ? ਤੁਸੀਂ ਸੁਝਾਅ ਵੀ ਦਿੰਦੇ ਆ, ਉਹ ਤੁਸੀਂ ਅਮਲ ਵੀ ਪੂਰਾ ਕਰਾਓ। ਸਾਡੇ ਇੱਥੇ ਜਿੰਨੇ ਵੀਰ ਡਟ ਕੇ ਬੈਠੇ ਹਨ, ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਆਪਾਂ ਜਿਹੜਾ ਕਾਰਜ ਸਾਨੂੰ ਕੋਈ ਸਾਡੇ ਜੁੰਮੇ ਲਾਉਂਦਾ, ਉਹਤੇ ਅਮਲ ਕਰਾਉਣ ਵਾਸਤੇ ਅਸੀਂ ਅੱਗੇ ਤੁਰੀਏ ਨਾਲ, ਕਿਉਂਕਿ ਕਈ ਸਾਨੂੰ ਨਹੀਂ ਪਤਾ ਹੁੰਦਾ ਕਿਸੇ ਗੱਲ ਦਾ, ਜਿਵੇਂ ਬਠਿੰਡਾ ਜੀ ਹਨ ਜਾਂ ਹੋਰ ਵੀ ਹਨ, ਜੇ ਕਹੀਏ ਵੀ ਆਪਾਂ ਮਹੀਨੇ ਬਾਅਦ ਆ ਕੇ ਇੱਥੇ ਮੋਰਚੇ ਨੂੰ ਸਫਲ ਕਰ ਲਾਂਗੇ, ਫਿਰ ਐ ਨਹੀਂ ਹੋਣਾ ਹੈ, ਕਿਉਂਕਿ ਜਿਹੜੀ ਇੱਥੇ ਸੁਝਾਅ ਦੇ ਕੇ ਜਾਂਦੇ ਹਨ ਉਸ ਤੇ ਕਿਸ ਤਰ੍ਹਾਂ ਅਮਲ ਕਰਨਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਮਲ ਕਰੇ ਬਿਨਾਂ ਨਹੀਂ ਗੱਲ ਬਣਨੀ। ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਇੰਨਾ ਕੁਝ ਕਹਿੰਦਾ ਹੋਇਆ, ਕਿਉਂਕਿ ਇੱਕ ਗੱਲ ਹੋਰ ਮੈਨੂੰ ਕਿਸੇ ਵੀਰ ਨੇ ਕਹੀ ਕਿ ਜਿਨ੍ਹਾਂ ਨੇ ਪਿੱਛੇ ਸੰਤਾਪ ਭੋਗਿਆ, ਦਾਸ ਨੇ ਵੀ ਦਾਸ ਜਥੇਦਾਰ ਜੀ ਗੁਰਦੇਵ ਸਿੰਘ ਕੌਂਕੇ ਜੀ ਦੇ ਨਾਲ ਲੱਡਾ ਕੋਠੀ ਸੰਗਰੂਰ ਇੱਕ ਮਹੀਨਾ ਲਿਆ, ਬੜੇ ਤਸ਼ੱਦਦ ਝੱਲੇ। ਜਿਹੜੇ ਮੇਰੇ ਵੀਰਾਂ ਨੇ ਹੋਰਾਂ ਨੇ ਵੀ ਝੱਲੇ ਐ, ਉਹ ਜ਼ਰੂਰ ਇੱਥੇ ਆ ਕੇ ਨਾ ਸਾਡੇ ਹਾਜ਼ਰਾ ਨਾਰਾ ਮਾਰਦੇ। ਝੱਲਿਆ ਸਾਰੇ ਪੰਜਾਬ ਨਹੀਂ ਹੈ, ਭਾਵੇਂ ਕਿਸੇ ਰੂਪ ਵਿੱਚ ਝੱਲਿਆ ਹੋਵੇ, ਪਰ ਆਓ ਅੱਜ ਜਿਹੜੇ ਸਾਡੇ ਵੀਰ ਯੋਧੇ ਅੰਦਰ ਬੈਠੇ ਹਨ, ਉਹਨਾਂ ਨੇ ਕੋਈ ਆਪਣੀ ਜ਼ਮੀਨ ਵਾਸਤੇ ਨਹੀਂ, ਇਹ ਕੌਮ ਦੀ ਜ਼ਮੀਨ ਵਾਸਤੇ ਜੋ ਕੁਝ ਕੀਤਾ ਹੈ। ਆਓ ਆਪਾਂ ਇਹ ਪੁੰਨ ਖੱਟ ਲਈਏ, ਉਹਨਾਂ ਨੂੰ ਬਾਹਰ ਲਿਆਉਣ ਲਈ ਹੰਭਲਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।